आ आ आ आ ठले हल्ले आ ਕਾਬਜ ਤੁਸੀਂ ਸਿੰਘ ਸਹਿਬਾਨਾਂ ਦੀ ਮੁੜ ਬਹਾਲੀ ਲਈ ਜਿਹੜਾ ਪ੍ਰਦਰਸ਼ਨ ਕੀਤਾ ਪਈ ਹੈ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਅੱਜ ਪ੍ਰਧਾਨਾ ਫਣੀ ਵੀ ਤੁਹਾਨੂੰ ਦੇਖੋ ਅੱਜ ਦੰਦਮੀ ਟਕਸਾਲ ਦੇ ਮੁੱਖੀ ਬਾਬਾ ਹਨਮ ਸਿੰਘ ਉਹਨਾਂ ਨੇ ਜਿਹੜੀ ਪੰਥ ਨੂੰ ਆਵਾਜ਼ ਕਾਲ ਦਿੱਤੀ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵੀ ਸ਼ਮੂਲੀਅਤ ਪਾਈ ਹੈ ਔਰ ਇਹ ਜਿਹੜਾ ਰੋਸ ਮਾਰਚ ਸੀ ਉਹਨਾਂ ਫੈਸਲਿਆਂ ਦੇ ਵਿਰੁੱਧ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟਹਿ ਟੇਰੀ ਕਰ ਰਹੇ ਨੇ ਉਹਨਾਂ ਫੈਸਲਿਆਂ ਦੇ ਵਿਰੁੱਧ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਛਿੱਕੇ ਟੰਗਿਆ ਔਰ ਉਹਨਾਂ ਫੈਸਲਿਆਂ ਦੇ ਖਿਲਾਫ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਹਟਾਇਆ ਗਿਆ ਔਰ ਸਾਡੀ ਇਹ ਮੰਗ ਸੀ ਕਿ ਇਹ ਜਥੇਦਾਰਾਂ ਨੂੰ ਹਟਾਉਣ ਦੀ ਜਿਹੜੀ ਵਿਧੀ ਵਿਧਾਨ ਹੈ ਜਿਹੜਾ ਉਹਨਾਂ ਨੂੰ ਲਗਾਉਣ ਦਾ ਉਤਰਬ ਹੈ ਇਹ ਵੀ ਬਣਾਇਆ ਜਾਏ ਔਰ ਤਿੰਨੋਂ ਜਥੇਦਾਰਾਂ ਦੀ ਮੋੜ ਬਹਾਲੀ ਕੀਤੀ ਜਾਏ ਸੋ ਸਰਕਾਰਾਂ ਦੇ ਨਾਲ ਮਿਲ ਕੇ ਜਿਸ ਤਰੀਕੇ ਦੇ ਨਾਲ ਇਸ ਮੁਹਿੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਮੇਨ ਗੇਟ ਦੇ ਉੱਤੇ ਵਾਰ ਹੀ ਉਹਨੂੰ ਧਰਨੇ ਨੂੰ ਰੋਕਤਾ ਗਿਆ ਸ਼ਾਂਤਮਈ ਤਰੀਕੇ ਨਾਲ ਇਹਦਾ ਪ੍ਰਦਰਸ਼ਨ ਕਰਦੇ ਹੋਏ ਸੁਖਮਨੀ ਸਾਹਿਬ ਦੇ ਪਾਠ ਹੋਇਆ ਬਾਣੀ ਪੜਹੀ ਗਈ ਨਾਮ ਸਿਮਰਨ ਹੋਇਆ ਔਰ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਜਿਹੜੇ ਧਾਮੀ ਸਾਹਿਬ ਨੇ ਆਪਣੇ ਐਗਜ਼ੈਕਟਿਵ ਦੇ ਕੁਝ ਮੈਂਬਰਾਂ ਦੇ ਨਾਲ ਆ ਕੇ ਉਹ ਮੈਮੋਰੈਂਡਮ ਲੈ ਕੇ ਗਏ ਆ ਜਿੱਥੇ ਉਹਨਾਂ ਨੂੰ ਧਾਮਾ ਸਾਹਿਬ ਨੇ ਇਹ ਮੈਮੋਰੈਂਡਮ ਦਿੱਤਾ ਕਿ 15 ਅਪ੍ਰੈਲ ਤੱਕ ਤੁਸੀਂ ਇਹ ਅੰਗਰ ਫੈਸਲੇ ਨਹੀਂ ਲੇ ਤੇ ਕੌਮ ਬੱਡੀ ਦੇ ਵਿੱਚ ਪੰਥ ਜਿਹੜੇ ਵੱਡੇ ਫੈਸਲੇ ਲੇਗੀ ਔਰ ਵੱਡੇ ਪ੍ਰੋਗਰਾਮ ਉਲੀਕੇ ਜਾਣਗੇ ਸੋ ਅੱਜ ਜਿਸ ਤਰੀਕੇ ਦੇ ਨਾਲ ਉਹ ਮੈਮੋਰੈਂਡਮ ਲੈ ਕੇ ਗਏ ਨੇ ਔਰ ਅਗਰ ਉਹਨਾਂ ਦੇ ਵਿੱਚ ਮੈਂ ਸਮਝਦਾ ਕਿ ਇਨਸਾਨੀਅਤ ਬਲੀ ਗੱਲ ਹੈ ਅਗਰ ਉਹਨਾਂ ਦੇ ਵਿੱਚ ਪੰਥਲੀ ਦਰਦ ਹੈ ਤੇ ਜ਼ਰੂਰ ਇਹਦੇ ਉੱਤੇ ਵਿਚਾਰ ਕੀਤੇ ਜਾਣਗੇ ਕਿਉਂਕਿ ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਵਿੱਚ ਅੰਤਰੀਮ ਬੋਰਡ ਦੀ ਮੀਟਿੰਗ ਹੋਈ ਹੈ ਬਜਟ ਜਲਾਸ਼ ਹੋਇਆ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਉਹਦੇ ਵਿੱਚ ਜਥੇਦਾਰਾਂ ਦੀ ਸ਼ਮੂਲੀਅਤ ਨਹੀਂ ਹੋਈ ਪਹਿਲੀ ਵਾਰ ਜਥੇਦਾਰਾਂ ਨੂੰ ਅਨੁਰਾਧ ਦੇ ਮੇਰਿਆਂ ਦੇ ਵਿੱਚ ਪੰਗਾ ਪਾਇਆ ਜਾ ਰਿਹਾ ਨੇ ਸੋ ਅਕਾਲ ਤਖਤ ਜਿਹੜਾ ਸੀ ਇੱਕ ਕੌਮ ਦੀ ਪ੍ਰਭੂ ਸੱਤਾ ਦਾ ਕੇਂਦਰ ਉਹਨੂੰ ਇਸ ਤਰੀਕੇ ਦੇ ਨਾਲ ਕਮਜ਼ੋਰ ਕਰਨਾ ਐਸਜੀਪੀਸੀ ਦੀ ਸਭ ਤੋਂ ਵੱਡੀ ਮੈਂ ਸਮਝਦਾ ਨਲਾਇਕੀ ਹੈ ਔਰ ਉਸ ਐਸਜੀਪੀਸੀ ਨੂੰ ਇਤਤ ਸੰਗਿਆਨ ਲੈ ਕੇ ਇਹਨੂੰ ਵਾਪਸ ਬਹਾਲ ਕਰਨਾ ਚਾਹੀਦਾ ਹੈ। ਆਪ ਦੇਖੇਗਾ ਕਿ ਬਾਰ ਭਾਰੀ ਪੁਲਿਸ ਫੋਰਸ ਵੀ ਲਗਾਈ ਗਈ ਹੈ, ਟਾਸ ਫੋਰਸ ਵੀ ਲਗਾਈ ਗਈ ਹੈ। ਪਹਿਲੀ ਵਾਰ ਦੇਖੇਗਾ ਜਿਹੜੀ ਫੋਰਸ ਜਿਹੜੀ ਫੋਰਸ ਲੱਗ ਸਕਦੀ ਸੀ ਅਣਨੇ ਲਾਈਆ। ਮਗਰ ਅਕਾਲ ਤੱਕ ਸਭ ਤੋਂ ਉੱਚੀ ਫੋਰਸ ਕਿਸੇ ਕੋਲ ਨਹੀਂ ਹੈ। ਅਕਾਲ ਤੱਕ ਸਭ ਦਾ ਥਾਪੜਾ ਲੈ ਕੇ ਜਿਹੜੀ ਕੌਮ ਦੀ ਅਜ ਪੰਥ ਦੇ ਲੋਕ ਕਿੱਥੇ ਹੋਏ ਨੇ, ਵੱਖ-ਵੱਖ ਜਥੇਬੰਦੀਆਂ ਇਕੱਠੀ ਹੋਈਆਂ, ਉਹਨੂੰ ਐਨੀ ਰੋਕ ਸਕਦੇ ਮੂਰੂ ਬੁਗੋਤੀ ਆ ਕੇ ਆ ਆ ਕੇ ਉਹਨਾਂ ਨੂੰ ਮੈਮੋਰੈਂਡਮ ਲੈਣਾ ਪਿਆ ਔਰ ਜਿਸ ਤਰੀਕੇ ਦੇ ਨਾਲ ਅਜ ਪੰਚਦਰਦੀ ਇਕੱਠੇ ਹੋਏ ਨੇ ਅਗਰ ਇਸ ਤਰੀਕੇ ਦੀ ਮਹਿੰਮ ਚੱਲਦੀ ਰਹੇ ਤੇ ਐਸਜੀਪੀਸੀ ਦੀ ਔਰ ਸ਼ਰੂਮਨੀ ਅਕਾਲੀ ਜਲਦ ਦੀ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਪਰਮੈਸੀ ਹੈ ਜਿਹੜੇ ਆਪਣੇ ਮਨਮਰਜ਼ੀ ਦੇ ਫੈਸਲੇ ਕਰਦੇ ਨੇ ਮੂਰੂ ਹਟਾਣੇ ਪੈਣਗੇ ਡੀਵੀਸੀ ਦਾ ਨਿਯਮ ਨੂੰ ਬਦਲਣ ਨੂੰ ਲੈ ਕੇ ਇਲੈਕਸ਼ਨ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ ਦੇਖੋ ਅੱਜ ਦਾ ਮੁੱਦਾ ਨਹੀਂ ਹੈ ਮੁੱਦਾ ਅੱਜ ਅਕਾਲ ਤਖਤ ਸਾਹਿਬ ਦੀ ਬਹਾਲੀ ਦੇ ਉੱਤੇ ਉਹਦੀ ਸਰਵੋਚਤਾ ਦੇ ਉੱਤੇ ਜਿਹੜਾ ਆਇਆ ਹੋਇਆ ਔਰ ਅਕਾਲ ਤਖਤ ਸਾਹਿਬ ਦੇ ਜ ਔਰ ਸ਼ਰੂਮਣੀ ਕਮੇਟੀ ਵਰਗੀਆਂ ਜਾਂ ਇਲੈਕਸ਼ਨਾਂ ਵਰਗੀਆਂ ਗੱਲਾਂ ਬੜੇ ਛੋਟੇ ਇਸ਼ੂਜ਼ ਨੇ ਅਕਾਲ ਤਖਤ ਸਾਹਿਬ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਥਾਪਿਆ ਤਾਕਤ ਹੈ ਉਹਨੂੰ ਅਗਰ ਕੋਈ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੇਗਾ ਤੇ ਸਮੁੱਚਾ 판 ਦੇ ਇਕੱਠਾ ਹੋਏਗਾ ਅਜਿਹਾ ਅਜੰਡਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਜਿਤਨਾ ਔਰਤਾਂ ਦੇ ਕੋਲ ਮਾਈਕ ਹੋਏਗੇ ਤੁਹਾਨੂੰ ਲੱਗਦਾ ਹੈ ਕਿ ਪ੍ਰੋਪੋਜ਼ਲ ਪਾਸ ਹੋ ਪਾਏਗੀ ਜਿਹੜੀ ਦੇਖੋ ਮੈਨੂੰ ਨਹੀਂ ਲੱਗਦਾ ਕਿਉਂਕਿ ਅੰਦਰ ਦੀ ਗੱਲ ਨਹੀਂ ਮੈਨੂੰ ਪਤਾ ਕਿ ਉਹ ਤੁਹਾਡੇ ਕੋਲ ਸੁਣ ਰਿਹਾ ਕਿ ਮਾਈਕ 'ਚੇਗੇ ਨੇ ਮਗਰ ਜਿਹੜੇ 42 ਬੰਦਿਆਂ ਨੇ ਐਦਾ ਖਿਲਾਫ ਗ ਕਿ ਤੁਹਾਨੂੰ ਸਾਪਤਾ ਚੱਲ ਰਿਹਾ ਹੈ ਕਿ ਇੱਕ ਪਰਿਵਾਰ ਇੱਕ ਬੰਦੇ ਨੂੰ ਬਚਾਉਣ ਦੇ ਚੱਕਰ ਇਹ ਸ਼ਰੋਮਣੀ ਕਮੇਟੀ ਦੇ ਦਾਅਵੇ ਤੇ ਲਾਤੀ ਗਈ ਹੈ ਔਰ ਕੌਮ ਦੀ ਸਰਬੋੱਚ ਜਿਹੜੀ ਸੰਸਥਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਉਹਨੂੰ ਵੀ ਟੈਟਰੀ ਕੀਤਾ ਜਾ ਰਿਹਾ ਹੈ ਜਿਹੜਾ ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦੰਗ ਹੋ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਸੱਦਾ ਦਿੱਤਾ ਸੀ ਜਿਹਦੇ ਵਿੱਚ ਦਿੱਲੀ ਕਮੇਟੀ ਹਰਿਆਣਾ ਕਮੇਟੀ ਨਿਹੰਗ ਸਿੰਘ ਜਥੇਬੰਦੀਆਂ ਸਲ ਸਮਾਜ ਪੁੱਜਿਆ ਸੀ ਔਰ ਉਸ ਦਿੱਤੇ ਹੋਏ ਪ੍ਰੋਗਰਾਮ ਦੇ ਅਨਸਾਰ ਅੱਜ 28 ਮਾਰਚ ਦਾ ਬਜਟ ਜਲਾਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਸਹਿਬਾਨਾਂ ਨੂੰ ਇਹ ਸੱਦਾ ਦੇਣ ਵਾਸਤੇ ਕਿ ਉਹ ਜੋ ਮਤੇ ਪਿਛਲੇ ਦਿਨੀ ਪਾਏ ਗਏ ਐਗਜ਼ੈਕਟਿਵ ਦੇ ਵੱਲੋਂ ਜਿਹੜੇ ਪੰਚਕ ਭਾਵਨਾਵਾਂ ਦੇ ਉਲਟਾ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ ਉਹਦੇ ਵਾਸਤੇ ਅੱਜ ਦਾ ਇਹ ਸੱਦਾ ਸੀ ਜਿੱਚ ਹਜ਼ਾਰਾਂ ਸਿੱਖ ਸੰਗਤਾਂ ਤੁਸੀਂ ਦੇਖ ਰਹੇ ਆ ਸਤਨਾਮ ਵਿਘਰੂ ਦਾ ਜਾਪ ਕਰਦੀਆਂ ਮਿਲੀਆਂ ਉਹਦੇ ਚ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਔਰ ਇਸੇ ਤਰ੍ਹਾਂ ਨਿਹੰਗ ਸਿੰਘ ਜਥੇਬੰਦੀਆਂ ਸੰਤ ਸਮਾਜ ਅੱਜ ਦਮਦਮੀ ਟਕਸਾਲ ਦੇ ਮੁੱਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਉਹਨਾਂ ਦੇ ਸੱਦੇ ਤੇ ਪਹੁੰਚੇ ਆ ਕਿ ਇਹ ਜਿਹੜੀਆਂ ਪਰੰਪਰਾਵਾਂ ਦਾ ਮਰਿਆਦਾਵਾਂ ਦਾ ਘਾਣ ਕੀਤਾ ਗਿਆ ਇਹ ਮਤੇ ਤੁਰੰਤ ਰੱਦ ਕੀਤੇ ਜਾਣ ਔਰ ਅੱਗੇ ਵਿਧੀ ਵਿਧਾਨ ਬਣਾਇਆ ਜਾਵੇ ਅੱਗੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਵਿਧੀ ਵਿਵਧਾਨ ਮਰਿਆਦਾ ਤੈਅ ਕੀਤੀ ਜਾਵੇ ਪੂਰੇ ਪੰਥ ਦੀ ਸਲਾਹ ਦੇ ਨਾਲ ਔਰ ਜਿੰਨਾ ਚਿਰ ਉਹ ਨਹੀਂ ਬਣ ਜਾਂਦਾ ਉਹਨਾਂ ਚਿਰ ਉਹ ਜਲਦੀ ਤੋਂ ਜਲਦੀ ਬਣਾਇਆ ਜਾਵੇ ਤੇ ਪਹਿਲੇ ਜਿਹੜੇ ਜ਼ਿਲੇਦਾਰ ਕੰਮ ਕਰ ਰਹੇ ਸੀਗੇ ਚਾਹੇ ਉਹ ਜ਼ਿਲੇਦਾਰ ਗਿਆਨੀ ਰਗਵੀਰ ਸਿੰਘ ਆ ਜ਼ਿਲੇਦਾਰ ਹਰਪ੍ਰੀਤ ਸਿੰਘ ਆ ਚਾਹੇ ਜ਼ਿਲੇਦਾਰ ਸੁਲਤਾਨ ਸਿੰਘ ਆ ਉਹਨਾਂ ਨੂੰ ਉਹਨਾਂ ਚਿਰ ਬਹਾਲ ਕੀਤਾ ਜਾਵੇ ਜਿੰਨਾ ਚਿਰ ਕੋਈ ਵਿਧਿ ਉਪਾਧ ਨਹੀਂ ਬਣ ਜਾਂਦਾ ਜਿਸ ਤਰੀਕੇ ਨਾਲ ਉਹਨਾਂ ਦੀ ਸੇਵਾ ਮੁਕਤੀ ਕੀਤੀ ਗਈ ਆ ਉਹਦਾ ਵਿਰੋਧ ਆ ਉਹ ਬਾਦਲਸਾਈ ਆ ਹਿਟਲਰਸਾਈ ਆ ਉਹਨੂੰ ਪੰਛ ਪਰਵਾਨ ਨਹੀਂ ਕਰਦਾ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਆ ਅਸੀਂ ਚਾਹੁੰਦੇ ਆ ਕਿ ਪੰਛ ਦੀ ਜਿਹੜੀ ਆ ਇਹ ਮਹਾਨ ਜਿਹੜੇ ਅਹੁਦੇ ਆ ਇਹਨਾਂ ਉੱਤੇ ਬੈਠੇ ਜਿਹੜੇ ਸਾਡੇ ਜੱਫੇਦਾਰ ਸਰਬਾਨੋਂ ਪੂਰੀ ਕੌਮ ਦੀ ਰਹਿਨਮਾਈ ਨਿਰਪੱਖ ਤੌਰ ਤੇ ਕਰ ਸਕਣ ਉਹ ਕਾਹ ਹੀ ਕਰ ਸਕਦੇ ਆ ਜੇਕਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖੌਫ ਡਰ ਭੈਣਾ ਨਾ ਹੋਵੇ ਜੇਕਰ ਹਮੇਸ਼ਾ ਸੇਵਾ ਮੁਕਤੀ ਦੀ ਤਲਵਾਰ ਜਾਂ ਕਿਸੇ ਸਿਆਸੀ ਸਰਮਾਇਦਾਰ ਪਰਿਵਾਰ ਦਾ ਡਾਰੀ ਉਹਨਾਂ ਦੇ ਸਿਰ ਦੇ ਉੱਤੇ ਰਹੇ ਤਾਂ ਉਹ ਕੰਮ ਕਿਵੇਂ ਕਰ ਸਕਦੇ ਸੋ ਇਸ ਕਾਰਨ ਕਰਕੇ ਇਹ ਜੋ ਅੱਜ ਦਾ ਇਕੱਠ ਸੀਗਾ ਰੋਸ ਮਾਰਚ ਸੀ ਜੋ ਤੀਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਰੱਖਿਆ ਸੀ ਔਰ ਇਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦਾਰਾ ਫਰਵੰਦ ਕਮੇਟੀ ਆਪਣੀ ਟੀਮ ਦੇ ਨਾਲ ਇਥੇ ਪੁੱਜ ਕੇ ਉਹਨਾਂ ਨੇ ਸਾਡਾ ਜਿਹੜਾ ਮੰਗ ਪੱਤਰ ਉਹ ਲਿਆਇਆ ਮੈਮੋਰੰਡਮ ਲਿਆਵਾ ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਜਲਦੀ ਇਹਦੇ ਤੇ ਗੌਰ ਕਰਕੇ ਹੱਲ ਕੱਢਿਆ ਜੀ ਕਿੰਨੀ ਤਰੀਕ ਤੱਕ ਕੋਈ ਭਰੋਸਾ ਦਿੱਤਾ ਕਿੰਨੀ ਤਰੀਕ 15 April ਤੱਕ ਸਾਡੇ ਵੱਲੋਂ ਅਲਟੀਮੇਟਿੰਗ ਬੇਨਤੀ ਕੀਤੀ ਗਈ ਆ ਅਪੀਲ ਕੀਤੀ ਗਈ ਆ ਕਿ 15 April ਤੋਂ ਪਹਿਲਾਂ ਪਹਿਲਾਂ ਇਹ ਦੋ ਮਤੇ ਜਿਹੜੇ ਆ ਜਿਹੜੇ ਮਤੇ 'ਚ ਸੇਵਾ ਮੁਕਤੀ ਆ ਤੇ ਨਵੇਂ ਜਿਹੜੇ ਜੱਜੇਦਾਰ ਨਿਯੁਕਤ ਕੀਤੇ ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਬਾਕੀ ਜਿਹੜਾ ਵਿਧੀ ਵਿਧਾਨ ਉਹ ਵੀ ਜਲਦੀ ਬਣਾਇਆ ਜਾਵੇ ਦੋਹਾਂ ਦੀ ਸੰਬੰਧ ਤੇ ਫੈਸਲੇ ਤੋਂ ਬਾਅਦ ਕਿਦਾਰਕੁਸੀ ਦੀ ਜਿੰਦਗੀ ਚੱਤੇ ਨਾਲ ਕਿਵੇਂ ਦੇਖਦੇ ਹੋ ਦੇਖੋ ਬਹੁਤ ਮੰਦਭਾਗੀ ਗੱਲ ਆ ਇਹ ਤਾਂ ਹਮੇਸ਼ਾ ਇਹ ਬਾਦਲ ਦਲਦਾ ਇਹ ਜਿਹੜਾ ਹੈਗਾ ਸੁਭਾ ਹੈ ਰਿਹਾ ਕਿ ਜਦੋਂ ਵੀ ਕੋਈ ਪੰਥ ਦੀ ਮਰਿਆਦਾ ਭਾਵਨਾ ਦੀ ਗੱਲ ਕਰਦਾ ਉਹਨੂੰ ਪਹਿਲਾਂ ਕਾਂਗਰਸ ਦੀ ਬੀਟੀਮ ਕਹਿੰਦੇ ਸੀ ਹੁਣ ਉਹਨੂੰ ਆਰਐਸਐਸ ਦਾ ਭਾਜਪੀ ਦੀ ਬੀਟੀਮ ਕਹਿ ਦਿੰਦੇ ਆ ਇਹ ਹਮੇਸ਼ਾ ਇਹਨਾਂ ਦਾ ਜਿਹੜਾ ਹੈਗਾ ਕਿਰਦਾਰ ਰਿਹਾ ਇਹਨਾਂ ਨੇ ਲੰਬਾ ਸਮਾਂ ਅਲਾਈਅੰਸ ਭਾਜਪਾ ਨਾਲ ਰੱਖਿਆ ਕੇਂਦਰ ਚ ਵੀ ਤੇ ਪੰਜਾਬ ਚ ਵੀ ਸਰਕਾਰ ਮਾਣੀ ਆ ਦੁਬਾਰਾ ਤਰਲੁਮਸ਼ੀ ਹੋ ਰਹੀ ਆ ਆਪ ਖੁਦ ਭਾਜਪਾ ਆਰਐਸਐਸ ਦੇ ਨਾਲ ਅਲਾਈਅੰਸ ਕਰਨ ਵਾਸਤੇ ਪਰ ਜਿਹੜਾ ਵੀ ਕੋਈ ਪੰਛੀ ਦੀ ਗੱਲ ਕੌਮ ਦੀ ਗੱਲ ਕਰਦਾ ਉਹਨੂੰ ਏਜੰਸੀਆਂ ਦੇ ਬੰਦੇ ਆਰਐਸਐਸ ਭਾਜਪਾ ਦੇ ਬੰਦੇ ਕਹਿ ਕੇ ਕਰਦਾਰਕੁਸ਼ੀ ਕਰਦੇ ਇਸੇ ਤਰ੍ਹਾਂ ਜਥੇਦਾਰਾਂ ਦੀ ਵੀ ਜਿਹੜੇ ਇਹਨਾਂ ਨੇ ਖੁਦ ਲਾਏ ਸੀ ਉਹਨਾਂ ਦੀ ਵੀ ਕਰਦਾਰਕੁਸ਼ੀ ਇਹਨਾਂ ਨੇ ਇਸੇ ਤਰ੍ਹਾਂ ਕੀਤੀ ਹੈ ਜਿਨ੍ਹਾਂ ਚਿਰ ਇਹਨਾਂ ਦੇ ਕਹਿ ਅਨੁਸਾਰ ਕੰਮ ਕੀਤਾ ਉਹਨਾਂ ਚਿਰ ਉਹ ਠੀਕ ਆ ਜੇ ਪੰਚਕ ਭਾਵਨਾਵਾਂ ਪਰੰਪਰਾਵਾਂ ਅਨਸਾਰ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਉਹਨਾਂ ਜਥੇਦਾਰਾਂ ਨੂੰ ਵੀ ਬਾਹਰ ਦਾ ਰਸਤਾ ਵਿਖਾ ਦਿੱਤਾ ਤੇ ਰਸਤਾ ਵੀ ਇਸ ਤਰ੍ਹਾਂ ਜਿਵੇਂ ਕੋਈ ਦਫ਼ਤਰ ਦਾ ਚਪੜਾਸੀ ਵੀ ਨਹੀਂ ਬਦਲਦਾ ਇਸ ਤਰੀਕੇ ਨਾਲ ਇਹਨਾਂ ਨੇ ਜਥੇਦਾਰਾਂ ਨੂੰ ਬਦਲਿਆ ਜਿਸ ਕਰਕੇ ਪੂਰੀ ਦੁਨੀਆ 'ਚ ਵੱਸਦੇ ਸਿੱਖਾਂ 'ਚ ਰੋਹ ਆ ਤੇ ਉਹੀ ਰੋਹ ਆ ਜਿਹੜਾ ਅੱਜ ਇੱਥੇ ਗੁੱਸਾ ਫਟਿਆ ਵਾ ਕਿ ਅੱਜ ਦੇਖੋ ਕਿੰਨਾ ਸੰਸਮਾਜ ਨਿਹੰਗ ਸਿੰਘ ਜਥੇਬੰਦੀਆਂ ਸੰਸਥਾਵਾਂ ਇੱਥੇ ਪੁੱਜੀਆਂ ਨੇ ਔਰ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਨੇ ਪੁੱਜ ਕੇ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਿਹਦੇ ਕਰਕੇ ਐਡਵੋਕੇਟ ਧਾਮੀ ਸਾਹਿਬ ਨੂੰ ਖੁਦ ਇੱਥੇ ਆ ਕੇ ਮੈਮੋਰੰਮ ਜਿਹੜਾ ਉਹ ਲੈਣਾ ਪਿਆ ਜੋ ਮਾਹੌਲ ਅੱਜ ਤੱਕ ਪੈਦਾ ਹੋਇਆ ਅੱਜ ਬੈਰੀਕੇਡਿੰਗ ਹੋਈ ਐ ਪੁਲਿਸ ਲੱਗੀ ਐ ਸੰਗਤ ਦੇ ਮਨਾਂ ਤੇ ਗਿਆ ਸਰਫੇ ਐ ਕਿ ਵੀ ਕੋਈ ਕਿਸੇ ਨੂੰ ਜ਼ਿੰਮੇਵਾਰ ਜੀ ਜਿਹੜੀ ਸੰਸਥਾ ਪ੍ਰਬੰਧ ਕਰਦੀ ਹੁੰਦੀ ਉਹਦੀ ਵੱਡੀ ਜ਼ਿੰਮੇਵਾਰੀ ਹੁੰਦੀ ਐ ਕਿ ਉਹ ਇਨਾਂ ਚੀਜ਼ਾਂ ਤੇ ਕੰਟਰੋਲ ਕਰੇ ਕਿ ਇਦਾਂ ਦੇ ਹਾਲਾਤ ਪੈਦਾ ਨਾ ਹੋਣ ਜਦੋਂ ਬੈਠ ਕੇ ਮਨਮਾਨੀਆਂ ਕਰਦੇ ਆ ਜਾਂ ਨਰੈਣੂ ਮਹਾਤਵ ਵਾਂਗੂ ਆਪਣੀ ਬਾਦਲशाही ਚਲਾਉਣ ਦੀ ਹਿਟਲਰ ਸਾਹੀ ਸੋਚ ਚਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਫਿਰ ਇਹ ਮਾਹੌਲ ਜਿਹੜਾ ਉਹ ਪੈਦਾ ਹੁੰਦਾ ਤੇ ਇਹਦੇ ਵਾਸਤੇ ਮੈਂ ਮੌਜੂਦਾ ਪ੍ਰਬੰਧਕ ਕਮੇਟੀ ਨੂੰ ਤੇ ਸਿੱਧੇ ਤੌਰ ਤੇ ਬਾਦਲ ਪਰਿਵਾਰ ਨੂੰ ਮੈਂ ਜ਼ਿੰਮੇਵਾਰ ਕਹਿੰਦਾ ਠੀਕ ਹੈ ਠੀਕ ਹੈ